ਇਹ ਪੰਜਾਬੀ ਅੱਜ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ। ਸਾਡੇ ਅੰਦਰ ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਸਾਡਾ ਨਾਅਰਾ ਕਾਨੂੰਨ ਬਣਾਓ, ਪੰਜਾਬ ਬਚਾਓ। ਕਿ ਜੇ ਹਿਮਾਚਲ, ਉੱਤਰਾਖੰਡ, ਰਾਜਸਥਾਨ, ਮਨੀਪੁਰ, ਸਿੱਕਮ, ਅਰੁਣਾਚਲ, ਜੇ ਇਹਨਾਂ ਸੂਬਿਆਂ ਦੇ ਵਿੱਚ ਅਧਿਕਾਰ ਆ, ਉੱਥੇ ਜ਼ਮੀਨ ਨਹੀਂ ਲੈ ਸਕਦੇ, ਵੋਟ ਨਹੀਂ ਬਣਾ ਸਕਦੇ, ਨੌਕਰੀ ਨਹੀਂ ਲੈ ਸਕਦੇ, ਉੱਥੋਂ ਦਾ ਡੋਮਿਸਾਈਲ ਬੋਨਾਫਾਈਡ ਹੀ ਲਊਗਾ, ਤਾਂ ਪੰਜਾਬ ਦੇ ਵਿੱਚ ਕਾਨੂੰਨ ਕਿਉਂ ਨਹੀਂ? ਸਾਡਾ ਰੌਲਾ ਕਾਨੂੰਨ ਬਣਾਉਣ ਦਾ। ਕਾਨੂੰਨ ਬਣਾਓ, ਪੰਜਾਬ ਬਚਾਓ, ਪੰਜਾਬੀਅਤ ਬਚਾਓ। ਸਾਡੀ ਸੱਭਿਅਤਾ ਦਾ ਘਾਣ ਹੋ ਰਿਹਾ, ਸਾਡੇ ਸੱਭਿਆਚਾਰ ਦਾ ਘਾਣ ਹੋ ਰਿਹਾ, ਸਾਡਾ ਵਿਰਸਾ ਕਲੰਕਿਤ ਹੋ ਰਿਹਾ, ਸਾਡੀ ਬੋਲੀ ਮਾਰੀ ਜਾ ਰਹੀ ਹੈ। ਇੱਕ ਸਵਾਲ ਉੱਠਦਾ ਕਿ ਸਾਡੇ ਲੋਕ ਵੀ ਬਾਹਰ ਬੈਠੇ ਆ, ਕੀ ਸਾਡੇ ਲੋਕਾਂ ਨੇ ਜਾ ਕੇ ਉੱਥੋਂ ਡੈਮੋਗ੍ਰਾਫੀ ਬਦਲਤੀ? ਜਿੰਨੇ ਵੀ ਪੰਜਾਬੀ ਚਾਹੇ ਉਹ ਬਾਕੀ ਸਟੇਟਾਂ 'ਚ ਗਏ ਆ ਜਾਂ ਬਾਕੀ ਦੇਸ਼ਾਂ 'ਚ ਗਏ ਆ, ਕੀ ਉਹਨਾਂ ਨੇ ਉੱਥੋਂ ਦੀ ਡੈਮੋਗ੍ਰਾਫੀ ਬਦਲੀ, ਉੱਥੋਂ ਦੀ ਬੋਲੀ ਸੱਭਿਆਚਾਰ ਤੇ ਪ੍ਰਭਾਵ ਪਾਇਆ? ਸਾਡੇ ਤੇ ਪੈ ਰਿਹਾ। ਅੱਜ ਹਰ ਕੌਮ ਦੁਨੀਆ ਦੀ, ਇੰਗਲੈਂਡ ਉੱਠ ਖੜਾ ਹੋਇਆ ਟੌਮੀ ਰੌਬਿਨਸਨ ਦੇ ਝੰਡੇ ਹੇਠ, ਅੱਜ ਆਸਟ੍ਰੇਲੀਆ 'ਚ ਵਿਰੋਧ ਹੋ ਰਿਹਾ, ਅਮਰੀਕਾ ਬੋਲੀ ਜਾਂਦਾ, ਅੱਜ ਤਾਮਿਲ ਲੜਦੇ ਨੇ, ਬੰਗਾਲੀ ਲੜਦੇ ਨੇ, ਮਰਾਠੇ ਲੜਦੇ ਨੇ, ਪੁਰਤਗਾਲ ਨੇ ਕਹਿਤਾ ਵੀ ਅਸੀਂ ਬੰਦੇ ਬਾਹਰ ਕੱਢ ਦਿਆਂਗੇ। ਤਾਂ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸੰਕਟ ਆ ਆਪਦੀ ਹੋਂਦ ਨੂੰ ਬਚਾਉਣ ਦਾ, ਤੇ ਪੰਜਾਬੀ ਅੱਜ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ। ਸਾਡੇ ਅੰਦਰ ਕੋਈ ਨਫ਼ਰਤ ਨਹੀਂ, ਕੋਈ ਫਿਰਕਾ ਪ੍ਰਸਤੀ ਨਹੀਂ। ਸਾਡਾ ਨਾਅਰਾ ਕਾਨੂੰਨ ਬਣਾਓ, ਪੰਜਾਬ ਬਚਾਓ।